ਤੇ ਹੁਣ ਆਹ ਦੇਖ ਲਓ, ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨ ਦਾ ਵੱਢ ਦਿੱਤਾ ਗੁੱਟ। ਸ਼ਾਹਕੋਟ ਵਿਖੇ ਬੁੱਧਵਾਰ ਸ਼ਾਮ ਕੁਝ ਹਥਿਆਰਬੰਦ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਗੁੱਟ ਵੱਢ ਦਿੱਤਾ। ਸਿਵਲ ਹਸਪਤਾਲ ਸ਼ਾਹਕੋਟ ਵਿਖੇ ਜੇਰੇ ਇਲਾਜ ਜ਼ਖਮੀ ਨੌਜਵਾਨ ਸ਼ਰਨਦੀਪ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਭੋਏਪੁਰ ਸ਼ਾਹਕੋਟ ਨੇ ਦੱਸਿਆ ਕਿ ਅੱਜ ਸ਼ਾਮ ਕਰੀਬ 8:15 ਵਜੇ ਜਦੋਂ ਮਲਸੀਆਂ ਜਿਮ ਤੋਂ ਵਾਪਸ ਆਪਣੇ ਮੋਟਰਸਾਈਕਲ ਤੇ ਸ਼ਾਹਕੋਟ ਵਿਖੇ ਕਿਸੇ ਕੰਮ ਲਈ ਰੁਕਿਆ ਤਾਂ ਗੁਰਦੁਆਰਾ ਸਿੰਘ ਸਭਾ ਸ਼ਾਹਕੋਟ ਨਜ਼ਦੀਕ ਪੰਜ ਛੇ ਨੌਜਵਾਨਾਂ ਨੇ ਉਸ ਨੂੰ ਘੇਰ ਲਿਆ ਅਤੇ ਭਰੇ ਬਾਜ਼ਾਰ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦਾ ਖੱਬਾ ਗੁੱਟ ਵੱਢਿਆ ਗਿਆ ਅਤੇ ਉਸ ਨੇ ਗੁਰਦੁਆਰਾ ਸਾਹਿਬ ਵਿੱਚ ਭੱਜ ਕੇ ਆਪਣੀ ਜਾਨ ਬਚਾਈ। ਉਸ ਨੇ ਦੱਸਿਆ ਕਿ ਮੇਰੇ ਤੇ ਹਮਲਾ ਕਰਨ ਵਾਲੇ ਨੌਜਵਾਨ 2 ਦਿਨਾਂ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਨਾਲ ਕੁੱਟਮਾਰ ਕਰ ਰਹੇ ਸਨ। ਇਸ ਦੌਰਾਨ ਮੈਂ ਉਸ ਨੂੰ ਬਚਾਉਣ ਲਈ ਗਿਆ। ਉਹਨਾਂ ਨੌਜਵਾਨਾਂ ਨੇ ਆਪਣੇ ਅੰਦਰ ਰੰਜਿਸ਼ ਰੱਖੀ ਅਤੇ ਅੱਜ ਮੇਰੇ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਮੇਰਾ 70% ਗੁੱਟ ਵੱਢਿਆ ਗਿਆ। ਉਸ ਨੇ ਦੱਸਿਆ ਕਿ ਹਮਲਾ ਕਰਨ ਵਾਲੇ ਨੌਜਵਾਨ ਪਹਿਲਾਂ ਉਸ ਦੇ ਦੋਸਤ ਵੀ ਰਹਿ ਚੁੱਕੇ ਹਨ, ਜਿਨ੍ਹਾਂ ਨੇ ਕਿਸੇ ਗੱਲ ਤੋਂ ਅੱਜ ਅਚਾਨਕ ਹੀ ਮੇਰੇ ਤੇ ਹਮਲਾ ਕਰਕੇ ਏਕੜ ਕੱਢੀ। ਇਸ ਮੌਕੇ ਨੌਜਵਾਨ ਨੂੰ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਪਹੁੰਚਾਇਆ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਕੋਈ ਵੀ ਡਾਕਟਰ ਮੌਜੂਦ ਨਾ ਹੋਣ ਕਾਰਨ ਸਟਾਫ ਵੱਲੋਂ ਜ਼ਖਮੀ ਨੌਜਵਾਨ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਜਲੰਧਰ ਰੈਫਰ ਕੀਤਾ ਗਿਆ। ਨੌਜਵਾਨ ਦੇ ਜ਼ਿਆਦਾ ਸੱਟ ਹੋਣ ਕਾਰਨ ਉਸ ਦੇ ਪਰਿਵਾਰ ਮੈਂਬਰ ਉਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਲੈ ਗਏ। ਘਟਨਾ ਬਾਰੇ ਪਤਾ ਲੱਗਣ ਤੇ ASI Sarwan Singh police party ਸਮੇਤ ਮੌਕੇ ਤੇ ਪੁੱਜੇ ਅਤੇ ਜਾਂਚ ਸ਼ੁਰੂ ਕੀਤੀ। ਉਹਨਾਂ ਦੱਸਿਆ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਸ਼ਾਹਕੋਟ ਮਸੀਹਾਂ ਤੋਂ ਸੀਨੀਅਰ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟੀ, ਅਨਿਲ ਕੁਮਾਰ ਬੌਬੀ ਦੀ ਇਹ ਖਾਸਮ ਖਾਸ ਰਿਪੋਰਟ।
ਦੀਪ ਸਿੰਘ ਜੀ।
ਹਾਂ, ਕਿਹੜਾ ਪਿੰਡ ਹੈ ਆਪਣਾ?
ਭੋਏਪੁਰ।
ਹਾਂ, ਕੀ ਗੱਲ ਹੋਈ ਤੇਰੇ ਨਾਲ?
ਪਰਸੋਂ ਭਾਜੀ ਘਰੇ ਗੱਲ ਇਹ ਨਾ, ਮੈਂ ਏਅਰਟੈਲ ਦਫ਼ਤਰੋਂ ਸਿੰਮ ਕਢਾਉਣਾ ਸੀਗਾ। ਇਹਨਾਂ ਨੇ ਪਤਾ ਕੀਤਾ, ਬਈਏ ਬਿਹਾਰੀ ਬੰਦੇ, ਉਹਨਾਂ ਨੇ ਦੋ ਛਿੱਟੇ ਪਾ ਲਏ ਇਹਨਾਂ ਦੇ ਜੋਗਰ ਤੇ ਬੜਾ ਲਿਬੜਿਆ ਉਹਨੇ। ਇਹ ਚਾਰ ਪੰਜ ਜਾਣੇ ਉਹਨਾਂ ਦੇ ਕਦੀ ਗਲ 'ਚ ਸਾਫਾ ਪਾ ਕੇ ਕੁੱਟਣ, ਕਦੇ ਕੁਛ ਕਰਨ। ਮੈਂ ਦੂਰੋਂ ਕਿਹਾ, ਮੈਂ ਕਿਹਾ ਓਏ ਕੀ ਕਰਨ ਦੇ ਆ? ਤੇ ਭਾਈ ਉਹਨੂੰ ਮੈਂ ਹਟਾਇਆ, ਮੈਂ ਕਿਹਾ ਜੇ ਤੁਹਾਨੂੰ ਪੰਜਾਬੀ ਟੱਕਰੇ, ਗੱਡੀ ਵਾਲਾ ਕੋਈ ਵੀ, ਤੁਸੀਂ ਉਹਦੇ ਵੀ ਇੱਦਾਂ ਮਾਰੋਗੇ? ਦੋ ਤੁਹਾਡੇ ਛਿੱਟੇ ਪਏ ਆ। ਉੱਥੇ ਤਾਂ ਭਾਜੀ ਬੋਲੇ ਨਹੀਂ ਇਹ। ਅੱਜ ਫੇਰ ਟੱਕਰ ਗਏ ਮੈਨੂੰ, ਫੇਰ ਦੇਖਣ। ਮੈਂ ਕਿਹਾ ਵੀ ਉੱਦਾਂ ਤੁਸੀਂ ਗਲਤ ਕੀਤਾ, ਮੈਂ ਕਿਹਾ ਵੀ ਤੁਸੀਂ ਪੰਜਾਬੀ ਬੰਦੇ ਨਾਲ ਪੰਗਾ ਲੈ ਕੇ ਦੇਖੋ, ਉਹ ਤਾਂ ਪਰਦੇਸੀ ਕੰਮ ਕਰਦੇ, ਤੁਹਾਡੇ ਤੋਂ ਰੂੰਦੇ ਸੀਗੇ। ਭਾਜੀ ਇੱਦਾਂ ਕਦੀ ਗਲ 'ਚ ਸਾਫਾ ਪਾ ਕੇ ਖਿੱਚ ਕੇ ਨਾ ਉਹਨੂੰ ਚਪੇੜਾਂ ਮਾਰਨ, ਕਦੀ ਕੁਛ ਕਰਨ, ਇੱਦਾਂ ਪੂਰੇ ਕਰਨ, ਉੱਥੇ ਭਾਵੇਂ ਕੈਮਰਾ ਵੀ ਕਢਾ ਲਿਓ। ਤੇ ਭਾਈ ਉਦੋਂ ਬਾਅਦ ਨਾ ਹੁਣ ਖੜੇ ਦੂਸੀ ਆ, ਲਾਲਾ ਆ, ਇਹਨਾਂ ਨੇ ਹੁਸ਼ਿਆਰੀ ਹੋ ਗਈ ਤੇ ਮੈਨੂੰ ਕਹਿੰਦਾ ਤੂੰ ਪੰਜਾਬੀ ਆ, ਆ ਜਾ। ਇਹਨਾਂ ਨੇ ਚੱਕ ਕੇ ਮੇਰੇ ਦੁਆਲੇ ਹੋ ਗਏ।
ਕੀ ਸੀ ਉਹਨਾਂ ਦੇ ਕੋਲ ਹਥਿਆਰ?
ਖੰਡਾ ਸੀਗਾ।
ਕਿੰਨੇ ਜਾਣੇ ਸੀ ਉਹ?
ਉਹ ਸੀ ਦੂਸੀ, ਲਾਲਾ ਤੇ ਇੱਕ ਹੋਰ ਬਿੱਲੀਆਂ ਜਿਹੀਆਂ ਅੱਖਾਂ ਵਾਲਾ ਮੁੰਡਾ ਵਾ, ਉਹਦਾ ਨਾਂ ਨਹੀਂ ਮੈਨੂੰ ਚੇਤੇ ਆਉਂਦਾ। ਤੇ ਇਹ ਸਿੰਘ ਸਭਾ ਗੁਰਦੁਆਰੇ ਦੇ ਕੋਲ।
ਇਹ ਕਿੱਥੇ ਦੀ ਵਾਰਦਾਤ ਹੈਗੀ? ਇਹ ਕਿੱਥੇ ਘਟਨਾ ਵਾਪਰੀ ਹੈ? ਠੀਕ ਹੈ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਜਿਮ ਲਾ ਕੇ ਮਲਸੀਆਂ ਤੋਂ ਆਉਂਦਾ ਪਿਆ ਸੀ।
ਠੀਕ ਹੈ, ਤੁਹਾਡੇ ਨਾਲ ਕੋਈ ਸੀ ਹੋਰ ਵੀ?
ਕੋਈ ਨਹੀਂ ਸੀਗਾ। ਆਹ ਮੁੰਡਾ ਸੀਗਾ ਨਾਲ, ਉਹ ਮੈਨੂੰ ਕਹਿੰਦਾ ਸੀ, ਚੱਲ ਛੱਡ ਤੂੰ ਭਾਨੇ ਇਕੱਲਾ ਵਾ, ਇਹਨਾਂ ਨੇ ਤੇਰਾ ਘਾਟਾ ਕਰਨਾ। ਮੈਂ ਕਿਹਾ ਨਹੀਂ ਯਾਰ, ਮੇਰੇ ਨਾਲ ਬਹਿੰਦੇ ਖਲੋਂਦੇ ਰਹੇ, ਮੈਨੂੰ ਨਹੀਂ ਕੁਛ ਕਹਿੰਦੇ ਭਾਈ। ਨਹੀਂ, ਪਰ ਉਹਨਾਂ ਨੇ ਇਦਾਂ ਕਰ ਦਿੱਤੀ। ਪਹਿਲਾਂ ਬੋਲਚਾਲ ਵੀ ਸੀ ਇਹਨਾਂ ਨਾਲ ਵਧੀਆ ਸੀਗਾ।
ਕੀ ਮਾਰਿਆ ਤੁਹਾਡੇ ਇਹਨਾਂ ਨੇ?
ਖੰਡਾ ਮਾਰਿਆ ਭਾਜੀ।
ਕਿੱਥੇ ਮਾਰਿਆ ਹੈਗਾ?
ਗੁੱਟ ਤੇ, ਗੁੱਟ 70% ਲੱਥ ਗਿਆ, ਇਦਾਂ ਧਾਰੀ ਵਗਦੀ ਜਿੱਦਾਂ ਬੱਕਰਾ ਨਹੀਂ ਧੁੱਪ ਧੌਣ ਲਾ ਦੀ। ਆਹ ਪਿਆ ਖੂਨ ਇਕੱਠਾ ਦੇਖ ਲਓ।
ਠੀਕ ਹੈ। ਠੀਕ ਹੈ। ਹਾਂਜੀ ਸਰ, ਇੱਕ ਲੜਾਈ ਹੋਈ ਸੀ ਜੀ, ਕੀ ਮਾਮਲਾ ਸੀ ਜੀ?
ਹਾਂ, ਸਾਨੂੰ ਪਤਾ ਲੱਗਾ ਹੈਗਾ ਵੀ ਸਿੰਘ ਸਭਾ ਗੁਰਦੁਆਰਾ ਸ਼ਾਹਕੋਟ ਲੜਾਈ ਹੋਈ ਆ। ਅਸੀਂ ਮੌਕੇ ਤੇ ਪਹੁੰਚੇ, ਸਾਨੂੰ ਉੱਥੇ ਦੁਕਾਨਦਾਰਾਂ ਨੇ ਦੱਸਿਆ ਵੀ ਉਹ ਮੁੰਡੇ ਇੱਕ ਦੇ ਸੱਟ ਕਾਫੀ ਗੁੱਟ ਤੇ ਲੱਗੀ ਆ ਤੇ ਉਹਨੂੰ ਸਰਕਾਰੀ ਹਸਪਤਾਲ ਸ਼ਾਹਕੋਟ ਲੈ ਗਏ ਆ। ਅਸੀਂ ਇੱਥੇ ਮੌਕੇ ਤੇ ਆਏ ਆ ਤੇ ਉਹਦੇ ਜ਼ਿਆਦਾ ਸੱਟ ਕਰਕੇ ਡਾਕਟਰ ਸਾਹਿਬ ਉਹਨਾਂ ਰੈਫਰ ਕਰ ਦਿੱਤਾ ਉਹਨਾਂ ਨੂੰ ਜਲੰਧਰ ਦਾ, ਤੇ ਬਾਕੀ ਜਿੱਦਾਂ ਵੀ ਉਹ ਬਿਆਨ ਲਵਾਂਗੇ, ਐਮਐਲਆਰ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਹਾਂਜੀ।